ਹੱਲ ਵੀ ਬੜੇ ਸੌਖੇ ਆ। ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਆਉਣ ਵਾਲੇ ਸਮੇਂ 'ਚ, ਠੀਕ ਹੈ ਨਾ ਜੀ? ਤੇ 24 ਤਾਂ ਫੇਰ ਵੀ ਨਹੀਂ ਕੀਤਾ, ਉਹਦਾ ਕੀ ਹੱਲ ਹੈ? ਉਹਦਾ ਕਿਵੇਂ ਕਰੋਗੇ? ਨਹੀਂ ਰੁਪਈਆ ਇੱਕ। ਦੇਖੋ ਮੰਤਰੀ ਜੀ, ਦੇਖੋ, ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ, ਤੁਸੀਂ ਸਿਰਫ ਸੁਣਨਾ, ਬੋਲਣਾ ਅਸੀਂ ਆ। ਚੰਗੀ ਗੱਲ ਕਰਾਂਗੇ, ਲੜ ਬੰਨ੍ਹ ਲਿਓ, ਨਹੀਂ ਇੱਥੇ ਡਸਟਬਿਨ 'ਚ ਪਾ ਦਿਓ। ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ, ਲੇਕਿਨ ਚਲੋ ਚਲੋ ਚਲੋ, ਉਧਰ ਵੀ ਕਰ ਦੇਣਾ, ਤੁਹਾਨੂੰ ਵੀ ਕਰ ਦੇਣਾ। ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲਾ ਹੋ ਕੇ ਨਹੀਂ ਮਿਲਿਆ।
ਤੇ ਮਿਲ ਲਿਓ, ਸੀਐਮ ਸਾਰਿਆਂ ਦੇ ਆ ਜੀ।
ਉਹ ਇੰਦਰ ਦਾ ਸੀਐਮ ਹੈ, ਮੇਰਾ ਨਹੀਂ।
ਵਾਹ।
ਮੇਰਾ ਵੀ ਸੀਐਮ ਹੈ, ਮਤਲਬ ਮਿਲਦਾ ਇੰਦਰ ਹੈ। ਅੱਛਾ, ਗੱਲ ਹੈ ਜੀ ਕਿ ਸੀਐਮ ਸਾਹਿਬ, ਲੋਕ ਦੁੱਖ 'ਚ ਨੇ ਔਰ ਇਹ ਦੁੱਖ ਭੁੱਲਣਾ ਨਹੀਂ। ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ।
ਮੈਂ ਤੁਹਾਡੇ ਵੱਲ ਵੇਖ ਰਿਹਾ ਜੀ।
ਠੀਕ ਹੈ, ਦੋਨੋਂ ਇੱਕ ਅੱਖ ਉਧਰ ਇੱਕ। ਅੱਛਾ ਸਰ, ਗੱਲ ਇਹ ਆ ਕਿ ਕੰਮ ਤਾਂ ਬੜੇ ਕਰਨ ਵਾਲੇ ਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੌਖੇ ਆ। ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਆਉਣ ਵਾਲੇ ਸਮੇਂ 'ਚ, ਠੀਕ ਹੈ ਨਾ ਜੀ? ਤੇ 24 ਤਾਂ ਫੇਰ ਵੀ ਨਹੀਂ ਕੀਤਾ, ਉਹਦਾ ਕੀ ਹੱਲ ਹੈ? ਉਹਦਾ ਕਿਵੇਂ ਕਰੋਗੇ? ਨਹੀਂ ਰੁਪਈਆ ਇੱਕ। ਦੇਖੋ ਮੰਤਰੀ ਜੀ, ਦੇਖੋ, ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ, ਤੁਸੀਂ ਸਿਰਫ ਸੁਣਨਾ, ਬੋਲਣਾ ਅਸੀਂ ਆ। ਚੰਗੀ ਗੱਲ ਕਰਾਂਗੇ, ਲੜ ਬੰਨ੍ਹ ਲਿਓ, ਨਹੀਂ ਇੱਥੇ ਡਸਟਬਿਨ 'ਚ ਪਾ ਦਿਓ। ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ, ਲੇਕਿਨ ਚਲੋ ਚਲੋ ਚਲੋ, ਉਧਰ ਵੀ ਕਰ ਦੇਣਾ, ਤੁਹਾਨੂੰ ਵੀ ਕਰ ਦੇਣਾ। ਸਰ, ਸਪੀਕਰ ਸਾਹਿਬ ਦੇ ਥਰੂ
ਕੋਈ ਵੀ ਮਾਣਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਹੈ, ਪਲੀਜ਼।
ਸਪੀਕਰ ਸਾਹਿਬ, ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ 76% ਪਾਣੀ ਯੂਟਿਲਾਈਜ਼ ਕਹਿ ਰਿਹਾ, ਕਿਤਾਬਾਂ 'ਚ ਹੋਏਗਾ, ਲੇਕਿਨ how do we utilize it 100%?
ਤੁਸੀਂ ਆਪਣਾ ਕੰਮ ਕਰੋ। ਜੀ, ਹਾਂ। ਜੀ।
ਉੱਤੇ ਦਿਮਾਗ ਲਾਓ। ਸੁਜੈਸ਼ਨ ਮੈਂ ਦਿੰਦਾ, ਕਰੋ ਤੁਸੀਂ। ਵੇਖੋ, ਜਦੋਂ ਅਸੀਂ ਕਣਕ ਬੀਜ ਲਈਦੀ ਹੈ ਤਾਂ ਦੋ ਤਿੰਨਾਂ ਪਾਣੀਆਂ 'ਚ ਕਣਕ ਪੱਕ ਜਾਂਦੀ ਹੈ, ਤਾਂ ਜੂਨ ਤਾਈਂ ਪਾਣੀ ਦੀ ਲੋੜ ਨਹੀਂ। ਕਿਉਂ ਲੋੜ ਨਹੀਂ? ਕਿਉਂਕਿ ਅਸੀਂ ਜਿਹੜੀ ਕਾਟਨ ਹੈ ਉਹ ਤਾਂ ਪੱਟ ਹੀ ਦਿੱਤੀ, ਖਤਮ ਕਰ ਦਿੱਤੀ, ਉਹਦੇ ਵੱਲ ਸਾਡੀ ਤਵੱਜੋ ਨਹੀਂ। ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ, ਉਹਨਾਂ ਕਹੋ ਤਵੱਜੋ ਕਰਨ। ਤੇ ਇਹਦਾ ਆਲਟਰਨੇਟਿਵ ਕੀ ਆ? ਤੁਸੀਂ ਕਹੋਗੇ ਇਹ ਮੱਕੀ ਰਾਣੇ ਨੇ ਬਿਜਾਉਣੀ ਆ। ਰਾਣਾ ਫੇਰ ਕਹਿੰਦਾ, ਜੇ ਜ਼ਿਮੀਂਦਾਰ ਦੀ ਆਮਦਨ ਵਧਾਉਣੀ ਹੈ ਤਾਂ ਕਣਕ ਦੀ ਜਗ੍ਹਾ ਮੱਕੀ ਬਿਜਾਓ। ਔਰ ਇਹ ਜਿਹੜਾ ਨਹਿਰੀ ਪਾਣੀ ਆ, ਹੁਣ ਤੁਹਾਡੇ ਥਰੂ ਕਹਿਣ ਲੱਗਾ ਮੰਤਰੀ ਜੀ ਨੂੰ, ਵੀਰ, ਉਹਨਾਂ ਦੇ ਥਰੂ, ਇਸ ਗੱਲ ਤੇ ਗੌਰ ਕਰਿਓ।
ਜੀ ਜੀ। Thank you.
ਬੇਨਤੀ ਆ, ਚੰਗੀ ਲੱਗੇ ਮੰਨ ਲਓ, ਨਹੀਂ ਤਾਂ ਸਿੱਟ ਤਾਂ ਸਮਝ ਪਏ।
Thank you.
ਅੱਛਾ, ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ। ਦੇਖੋ, ਪੰਜਾਬ ਜਿਹੜਾ ਨਾ,
ਸੀਐਮ ਸਾਹਿਬ ਬੜੇ ਤੁਹਾਡੇ ਤੇ ਮਿਹਰਬਾਨ ਆ, ਮਿਲ ਕੇ ਕਰ ਲਿਓ। ਹੁਣ ਦੂਜਿਆਂ ਨੂੰ ਬੋਲ ਲਿਆ ਦੀ ਆਪਾਂ।
ਨਹੀਂ ਸਾਹਿਬ, ਦੇਖੋ, ਕੁਝ ਗੱਲਾਂ ਪਬਲਿਕਲੀ ਕਰਨੀਆਂ ਵਾਲੀਆਂ ਹੁੰਦੀਆਂ। ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲਾ ਹੋ ਕੇ ਨਹੀਂ ਮਿਲਿਆ।
ਤੇ ਮਿਲ ਲਿਓ, ਸੀਐਮ ਸਾਰਿਆਂ ਦੇ ਆ ਜੀ।
ਉਹ ਇੰਦਰ ਦਾ ਸੀਐਮ ਹੈ, ਮੇਰਾ ਨਹੀਂ।
ਵਾਹ।
ਮੇਰਾ ਵੀ ਸੀਐਮ ਹੈ, ਮਤਲਬ ਮਿਲਦਾ ਇੰਦਰ ਹੈ। ਅੱਛਾ, ਗੱਲ ਹੈ ਜੀ ਕਿ ਸੀਐਮ ਸਾਹਿਬ, ਲੋਕ ਦੁੱਖ 'ਚ ਨੇ ਔਰ ਇਹ ਦੁੱਖ ਭੁੱਲਣਾ ਨਹੀਂ ਆ। ਆਪਾਂ ਵਿੰਡੋ ਡਰੈਸਿੰਗ ਕੋਈ ਮਾੜੀ ਨਹੀਂ ਕੀਤੀ, ਬਹੁਤ ਅੱਛੀ ਕੀਤੀ, ਬਹੁਤ ਵਧੀਆ ਬੋਲੇ ਸਾਰੇ ਜਣੇ। ਆਮ ਆਦਮੀ ਪਾਰਟੀ ਵਾਲੇ ਡਿਫੈਂਡ ਕੀਤਾ ਸਰਕਾਰ ਨੂੰ, ਬਣਦਾ ਵੀ ਆ। ਲੇਕਿਨ ਮੈਂ ਇੱਕ ਗੱਲ ਸਮਝਦਾ ਕਿ ਕਬਰ ਖੁਦ ਚੁੱਕੀ ਆ,
ਵਾਹਿਗੁਰੂ।
ਸੱਚ ਖੁੱਦ ਚੁੱਕੀ ਆ। ਉਹਦੇ 'ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ, ਚਾਹੇ ਆਮ ਆਦਮੀ ਪਾਰਟੀ ਨੂੰ ਪਾ ਦਿਓ, ਮਰਜ਼ੀ ਤੁਹਾਡੀ ਹੈ। ਜੈ ਹਿੰਦ।
Thank.